ਇੱਕ ਮਿੰਟ ਦੀ ਵੀ ਏਅਰਪੋਰਟ ਦੇ ਉੱਤੇ ਲਾਪਰਵਾਹੀ ਨਹੀਂ ਕਰ ਸਕਦੇ। ਉੱਥੇ ਪੂਰੀ ਦੀ ਪੂਰੀ ਵੀਡੀਓ ਕਿਉਂ ਨਹੀਂ ਦਿਖਾਈ ਗਈ? ਅੱਧੇ ਪੌਣੇ ਘੰਟੇ ਦੀ ਜਿਹੜੀ ਹੈਗੀ ਆ ਜਾਂ ਘੰਟੇ ਦੀ ਜਿੰਨੀ ਵੀ ਹੈ ਦਿਖਾਓ, ਸਾਰੀ ਚੀਜ਼ਾਂ ਸਾਹਮਣੇ ਆ ਜਾਣਗੀਆਂ। ਕਿਹਨੇ ਕੰਟਰੋਵਰਸੀ ਕ੍ਰੀਏਟ ਕੀਤੀ, ਕਿਹਨੇ ਜਾਣ ਕੇ ਇਹ ਚੀਜ਼ ਨੂੰ ਵਧਾਇਆ। ਜੇ ਤੁਹਾਡੇ ਪਰਸ 'ਚ ਕੋਈ ਗਲਤ ਚੀਜ਼ ਨਹੀਂ ਸੀ ਤਾਂ ਤੁਹਾਨੂੰ ਕਿਹਨੂੰ ਚੋਰ ਕਹਿੰਦੇ, ਚੋਰ ਨੂੰ ਡਰ ਹੁੰਦਾ। ਜੇ ਮੈਨੂੰ ਕਹੋਗੇ, ਮੈਂ ਤਾਂ ਕਹੂੰਗਾ ਵੀਰ ਜੀ ਲੈ ਲਓ ਯਾਰ, ਕਿਉਂ ਬਾਬਾ ਜੀ ਤੁਹਾਡਾ ਡਿਊਟੀ ਹੈ ਤਲਾਸ਼ੀ ਲੈਣ ਦੀ, ਲਓ ਜੀ ਤੇ ਜਾਓ, ਠੀਕ ਹੈ ਜੀ, ਗੱਲ ਖਤਮ। ਤੁਸੀਂ ਇੱਕ ਛੋਟੀ ਜਿਹੀ ਗੱਲ ਨੂੰ ਐਡਾ ਲੰਬਾ ਬਣਾ ਦੋ ਤੇ ਬਾਅਦ ਕਹਿ ਦੋ ਉਹਨੂੰ ਹਿੰਦੂ ਤੇ ਸਿੱਖਾਂ ਦਾ ਰੌਲਾ ਬਣਾ ਦੋ ਕਿ ਖਾੜਕੂ ਆ ਹੋਰ ਆ। ਜੇ ਇਹੀ ਸੌਰੀ ਸੌਰੀ ਇਸ ਗੱਲ ਨੂੰ ਕਰਦਾ ਸੋ ਬਸ
ਕੰਗਨਾ ਰਣੌਤ ਇਸ ਦਿੱਲੀ ਆਪਣਾ ਚੰਡੀਗੜ੍ਹ ਏਅਰਪੋਰਟ ਤੋਂ ਪਹਿਲਾਂ ਕਈ ਵਾਰ ਲੰਘ ਕੇ ਗਈ ਹੈ, ਉਦੋਂ ਕਦੀ ਕੰਟਰੋਵਰਸੀ ਨਹੀਂ ਹੋਈ, ਇਸ ਵਾਰ ਇਸ ਦੌਰਾਨ ਹੀ ਕਿਉਂ ਹੋਈ ਹੈ?
ਬਿਲਕੁਲ ਬਿਲਕੁਲ ਜੀ, ਇਹੀ ਗੱਲ ਹੈ ਕਿ 100 ਵਾਰ ਉੱਥੇ ਦੀ, ਮਤਲਬ ਹਜ਼ਾਰਾਂ ਵਾਰ ਇਹਨੇ ਚੰਡੀਗੜ੍ਹ ਏਅਰਪੋਰਟ ਤੋਂ ਫਲਾਈਟਾਂ ਫੜੀਆਂ ਹੋਣੀਆਂ, ਹਜ਼ਾਰਾਂ ਵਾਰ ਇਹਨੇ ਤਲਾਸ਼ੀ ਦਿੱਤੀ ਹੋਣੀ ਹੈ, ਪਰ ਇਸ ਵਾਰੀ ਐਸਾ ਕੀ ਸੀਗਾ ਕਿ ਤਲਾਸ਼ੀ ਦੇਣ ਵੇਲੇ ਏਡੀ ਵੱਡੀ ਕੰਟਰੋਵਰਸੀ ਕਰਤੀ। ਤੇ ਉਦੋਂ ਬਾਅਦ ਦੇਖਿਆ ਜਾਏ ਕਿ ਇਹਨਾਂ ਨੇ ਕੀਤਾ ਕੀ, ਜਦੋਂ ਕੰਟਰੋਵਰਸੀ ਕਰਨ ਤੋਂ ਬਾਅਦ ਵੀ ਇਹ ਕੌਰ ਦੇਖ ਕੇ ਖਾਲਿਸਤਾਨੀ ਕਹਿ ਰਹੀ ਹੈ। ਇਹੀ ਤਲਾਸ਼ੀ ਜੇ ਕੋਈ ਦੂਆ, ਕੋਈ ਦੁਵੇਦੀ, ਚਤੁਰਵੇਦੀ, ਕੋਈ ਹਿੰਦੂ ਲੇਡੀ ਹੁੰਦੀ, ਉਹ ਤਲਾਸ਼ੀ ਲੈਂਦੀ, ਫਿਰ ਇਹਨਾਂ ਨੇ ਕੀ ਕਹਿਣਾ ਸੀਗਾ? ਕੰਟਰੋਵਰਸੀ ਕੁਈਨ ਤਾਂ ਹੈਗੀ ਆ ਇਹ। ਇਹਨਾਂ ਨੇ ਕਹਿਣਾ ਸੀਗਾ ਇਹ ਅਰਬਨ ਨਕਸਲ ਹੈ, ਠੀਕ ਹੈ, ਭਾਵੇਂ ਉਹ ਹਿੰਦੂ ਹਿੰਦੂ ਦੀ ਤਲਾਸ਼ੀ ਲੈਂਦੇ, ਫਿਰ ਇਹਨਾਂ ਨੇ ਕਹਿਣਾ ਸੀ ਨਹੀਂ ਜੀ ਇਹ ਅਰਬਨ ਨਕਸਲ ਹੈ ਕਿਉਂਕਿ ਇਹ ਸਾਨੂੰ ਨਹੀਂ ਮੰਨਦੇ ਜਾਂ ਸਾਡੀ ਤਲਾਸ਼ੀ ਲਿੱਤੀ। ਬਈ ਜੀ ਕੀ ਤੁਸੀਂ ਜੇ ਐਮਪੀ, ਐਮਐਲਏ ਜਾਂ ਸੀਐਮ ਬਣ ਗਏ, ਸਾਨੂੰ ਸਾਡੀ ਤਲਾਸ਼ੀ ਨਹੀਂ ਹੋਏਗੀ? ਠੀਕ ਹੈ ਜੀ, ਜਿਹੜੇ ਕਹਿ ਦਈਏ ਵੱਡੀ ਵੱਡੀ ਸਮਗਲਿੰਗਾਂ ਹੁੰਦੀਆਂ ਰਹੀਆਂ, ਉਹ ਐਂਬੂਲੈਂਸਾਂ ਦੇ ਵਿੱਚ ਵੀ ਹੁੰਦੀ ਰਹੀਆਂ ਦਾਊਦ ਦੇ ਟਾਈਮ ਆਪਾਂ ਦੇਖਿਆ, ਤੇ ਵੱਡੇ ਵੱਡੇ ਜਿਹੜੇ ਮਿਨਿਸਟਰਾਂ ਦੀ ਗੱਡੀਆਂ, ਇੱਕ ਮੇਰੇ ਨੌਲੇਜ 'ਚ ਇੱਕ ਗੱਲ ਆਈ ਸੀ ਕਿ ਇੱਕ ਸੀਐਮ ਨੂੰ ਇੱਕ ਗੱਡੀ ਗਿਫਟ ਕੀਤੀ ਗਈ ਸੀ ਵਰਨਾ, ਤੇ ਉਸੇ ਨੰਬਰ ਦੀ ਵਰਨਾ ਗੱਡੀ ਇੱਕ ਸਮਗਲਰ ਨੇ ਆਪਣੇ ਨਾਲ ਰੱਖੀ ਸੀ। ਦੋ ਗੱਡੀਆਂ, ਇੱਕ ਆਪਣੇ ਕੋਲ ਰੱਖ ਲਈ ਉਹੀ ਨੰਬਰ ਦੀ ਗੱਡੀ, ਇੱਕ ਸੀਐਮ ਸਾਹਿਬ ਨੂੰ ਗਿਫਟ ਕਰਤੀ। ਵੀ ਸਭ ਨੂੰ ਪਤਾ ਸੀ ਸੀਐਮ ਸਾਹਿਬ ਦੀ ਗੱਡੀ ਦਾ ਇਹ ਨੰਬਰ ਆ, ਹੋਰ ਆ, ਉਸ ਗੱਡੀ ਦੀ ਕਦੇ ਤਲਾਸ਼ੀ ਨਹੀਂ ਹੁੰਦੀ ਤੇ ਉਸ ਦੇ ਵਿੱਚ ਦੋ ਨੰਬਰ ਦਾ ਸਮਾਨ ਜਾਂਦਾ ਹੁੰਦਾ ਸੀਗਾ। ਤੇ ਸੀਐਮ ਸਾਹਿਬ ਨੂੰ ਜਦੋਂ ਪਤਾ ਚੱਲਿਆ, ਉਹਨਾਂ ਨੇ ਉਹ ਗੱਡੀ ਵਾਪਸ ਕਰਤੀ, ਠੀਕ ਹੈ ਜੀ, ਕਿ ਹਾਂ ਵੀ ਮੇਰੇ ਨਾਮ ਦੇ ਉੱਤੇ ਬਲੈਕ ਹੋ ਰਹੀ ਹੈ, ਹੋਰ ਹੋ ਰਿਹਾ। ਤੇ ਅਗਲਿਆਂ ਨੇ ਚੁੱਪਚਾਪ ਵਾਪਸ ਕਰਤੀ, ਕਹਿੰਦਾ ਦੁਬਾਰਾ ਤੋਂ ਮੇਰੇ ਕੰਨੀ ਕਦੇ ਇਹ ਐਸੀ ਚੀਜ਼ ਨਾ ਕਰੀ ਵੀ ਨਾ ਮੈਨੂੰ ਤੇਰੇ ਤੋਂ ਕੋਈ ਗਿਫਟ ਚਾਹੀਦਾ ਨਾ ਹੋਰ ਚੀਜ਼ ਦਾ। ਸਮਗਲਿੰਗ ਬਹੁਤ ਤਰੀਕਾ ਨਾਲ ਹੁੰਦੀ ਹੈ ਤੇ ਅਸੀਂ ਇਹ ਗਲਤ ਕੰਮ ਨਹੀਂ ਕਰ ਰਹੇ ਸੀਗੇ। ਇੱਕ ਕਹਿ ਦਈਏ ਕਿ ਇੱਕ ਮਰਿਆਦਾ ਹੁੰਦੀ ਹੈ ਸੀਐਮ ਦੀ, ਐਮਐਲਏ ਦੀ, ਤੁਸੀਂ ਇੱਕ ਬੜੇ ਪੋਲਾਈਟ ਹੋ ਕੇ ਚੱਲਣਾ ਚਾਹੀਦਾ ਤੁਹਾਨੂੰ, ਕਿ ਤੁਹਾਨੂੰ ਇੱਕ ਜਨਤਾ ਨੇ ਚੁਣਿਆ। ਮੰਨਿਆ ਸਾਡੀ ਜਨਤਾ ਦੀ ਸੋਚ ਏਡੀ ਨਹੀਂ ਰਹੀ ਵੀ ਜਿਹੜੇ ਕਹਿ ਦਈਏ ਸਾਨੂੰ ਸੋਚਣ ਸਮਝਣ ਤੋਂ ਵਾਂਝੇ ਕਰਤਾ। ਸਾਡੀ ਜਿਹੜੀ ਅਕਲ ਹੈਗੀ ਹੈ ਉਹ ਮਹਾਰਾਜਾ ਦਲੀਪ ਸਿੰਘ ਦੀ ਕਬਰ ਦੇ ਵਿੱਚ ਦਫਨ ਕਰ ਦਿੱਤੀ ਗਈ। ਉਸ ਤੋਂ ਬਾਅਦ ਸਾਡੀ ਸੋਚ ਸੋਚਣ ਦੇ ਕਾਬਲ ਨਹੀਂ ਛੱਡਿਆ ਸਾਨੂੰ। ਉਸ ਤੋਂ ਬਾਅਦ ਅਸੀਂ ਇੰਨੇ ਡਾਊਨਫਾਲ 'ਚ ਜਾਂਦੇ ਰਹੇ ਸਿੱਖ ਕਿ ਅਸੀਂ ਚਾਹ ਕੇ ਵੀ ਉੱਠ ਨਹੀਂ ਪਾ ਰਹੇ। ਜਿਵੇਂ ਕਿ ਪਹਿਲਾਂ ਜਿਵੇਂ ਕਿਹਾ ਜਾਏ ਕਿ ਆਪਾਂ ਨੂੰ ਉਹ ਜਿਹੜਾ ਹੁਣ ਪ੍ਰਿਥਵੀ ਰਾਜ ਚੌਹਾਨ ਦੀਆਂ ਹੱਡੀਆਂ ਲੈ ਕੇ ਆਇਆ ਸੀ ਬੰਦਾ, ਉਹਨੂੰ ਵੀਰਤਾ ਦੇਤਾ ਜੀ ਕਿ ਅਫਗਾਨਿਸਤਾਨ ਤੋਂ ਉਹਦੀਆਂ ਵੀ ਦੱਬੀ ਹੋਈ ਅਸਥੀਆਂ ਲਿਆਇਆ ਜਿਹੜੀਆਂ ਪ੍ਰਿਥਵੀ ਰਾਜ ਚੌਹਾਨ ਦੀਆਂ ਉੱਥੇ ਮੁਗਲਾਂ ਨੇ ਦੱਬ ਕੇ ਰੱਖੀਆਂ ਸੀ। ਕੀ ਸਾਡੇ ਸਿੱਖਾਂ 'ਚ ਇੰਨੀ ਹੈਗੀ ਹੈ ਕਿ ਕਹਿ ਦਈਏ ਕਿ ਮਹਾਰਾਜਾ ਦਲੀਪ ਸਿੰਘ ਦੀ ਉੱਥੇ ਅਸਥੀਆਂ ਦੱਬੀਆਂ ਹੋਈਆਂ ਹੈਗੀਆਂ, ਜਦਕਿ ਉਹ ਸਰਦਾਰ ਸੀ, ਉਹਨੂੰ ਕੱਢ ਕੇ ਲਿਆਓ ਤੇ ਇੱਥੇ ਲਿਆ ਕੇ ਉਹਦਾ ਸੰਸਕਾਰ ਕਰੋ। ਕੀ ਇਸ ਚੀਜ਼ ਨੂੰ ਕੋਈ ਸੋਚਦਾ? ਨਹੀਂ ਸੋਚਦੇ। ਸਾਨੂੰ ਸੋਚਣ ਸਮਝਣ ਤੋਂ ਉੱਪਰ ਮਤਲਬ ਵਾਂਝੇ ਕਰਤਾ, ਸਾਨੂੰ ਕਰਜ਼ਈ ਬਣਾ ਕੇ ਰੱਖਤਾ, ਸਾਨੂੰ ਫੁਕਰੇ ਬਣਾਤਾ, ਫੋਕੀ ਬਦਮਾਸ਼ੀ ਵੀ ਹੱਲਾਸ਼ੇਰੀ ਦੋ ਜੀ, ਸਰਦਾਰ ਤਾਂ ਐਡੇ ਖੁੱਲੇ ਦਿਲ ਹੁੰਦੇ ਆ, ਸਰਦਾਰਾਂ ਦਾ ਇਹ ਹੈ ਉਹ ਹੈ, ਪੰਪ ਦੇ ਦੇ ਕੇ ਜਿਵੇਂ ਕਹਿੰਦੇ ਨਾ ਲੋਕ ਕਹਿੰਦੇ ਬਾਬਾ ਜੀ ਤੁਸੀਂ ਇਦਾਂ, ਇੱਕ ਸ਼ਾਹ ਜੀ ਤੁਸੀਂ ਤਾਂ ਸਰਦਾਰ ਜੀ ਘੈਂਟ ਜੀ ਘੈਂਟ।